ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੰਮ੍ਰਿਤ ਵੇਲੇ ਗੁਰੂ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਜੋ ਦੇਗ ਵਰਤਾਈ ਜਾਂਦੀ ਹੈ, ਉਸ ਦੀ ਜਿਹੜੀ ਮਰਿਆਦਾ ਹੈ ਉਹ ਇਸ ਤਰ੍ਹਾਂ ਹੈ। ਜਦੋਂ ਵੀ ਸੁਬਾਹ ਅੰਮ੍ਰਿਤ ਵੇਲੇ ਗੁਰੂ ਘਰ ਦੇ ਵਿੱਚ ਦੇਗ ਵਰਤਾਉਂਦੇ ਹਾਂ ਜਾਂ ਕਿਤੇ ਵੀ ਆਪਾਂ ਕਿਸੇ ਪ੍ਰੋਗਰਾਮ ਦੇ ਵਿੱਚ ਦੇਗ ਵਰਤਾਉਂਦੇ ਹਾਂ, ਸਭ ਤੋਂ ਪਹਿਲਾਂ ਜੋ ਅੰਮ੍ਰਿਤ ਵੇਲੇ ਦੇ ਨਿਤਨੇਮ ਬਾਣੀਆਂ ਦੇ ਜਿਵੇਂ ਜਾਪ ਹੁੰਦੇ ਹਨ ਤੇ ਦੇਗ ਦੇ ਕੋਲ ਸਾਨੂੰ ਜੋ ਚਾਲੀ ਪੌੜੀਆਂ ਤੱਕ ਆਨੰਦ ਸਾਹਿਬ ਜੀ ਦਾ ਜਾਪ ਹੈ, ਇਹ ਕਰਨ ਦੀ ਜਿਹੜੀ ਮਰਿਆਦਾ ਹੈ ਵੀ ਸਿੱਖ ਨੇ ਸੁਬਾਹ ਅੰਮ੍ਰਿਤ ਵੇਲੇ ਜਾਂ ਕਿਤੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਂਦਾ ਹੈ, ਉਦੋਂ ਚਾਲੀ ਪੌੜੀਆਂ ਦਾ ਜੋ ਆਨੰਦ ਸਾਹਿਬ ਜੀ ਦਾ ਜਾਪ ਕਰਕੇ ਜਿਹੜੀ ਦੇਗ ਹੈ ਉਸ ਨੂੰ ਭੋਗ ਲਵਾਉਣਾ ਹੈ। ਭੋਗ ਲੱਗਣ ਤੋਂ ਉਪਰੰਤ ਜਦੋਂ ਸਭ ਤੋਂ ਪਹਿਲਾਂ ਪੰਜਾਂ ਪਿਆਰਿਆਂ ਦਾ ਜੋ ਪ੍ਰਸ਼ਾਦ ਕੱਢਦੇ ਹਾਂ, ਪੰਜਾਂ ਪਿਆਰਿਆਂ ਦਾ ਨਾਮ ਲੈ ਕੇ ਜੋ ਇੱਕ ਬਾਟੇ ਦੇ ਵਿੱਚ ਆਪਾਂ ਪ੍ਰਸ਼ਾਦ ਜਿਹੜੇ ਛੰਦੇ ਹਨ ਪੰਜਾਂ ਪਿਆਰਿਆਂ ਦੇ ਕੱਢ ਲੈਣੇ ਹਨ। ਉਸ ਤੋਂ ਉਪਰੰਤ ਜਿਹੜੇ ਅੰਮ੍ਰਿਤਧਾਰੀ ਸਿੱਖ ਹਨ ਉਹ ਪ੍ਰਸ਼ਾਦ ਅਸੀਂ ਉਹਨਾਂ ਦੇ ਵਿੱਚ ਵਰਤਾਉਣਾ ਹੈ, ਜੋ ਕਿ ਸਾਨੂੰ ਮਰਿਆਦਾ ਦੱਸੀ ਗਈ ਹੈ, ਇਹ ਇਸ ਤਰ੍ਹਾਂ ਹੀ ਹੈ। ਇਹ ਨਹੀਂ ਕਰਨਾ ਪ੍ਰਸ਼ਾਦ ਕੱਢਿਆ ਤੇ ਉਸ ਤੋਂ ਬਾਅਦ ਉਸੇ ਤਰ੍ਹਾਂ ਫਿਰ ਵਿੱਚ ਦੇਗ ਦੇ ਵਿੱਚ ਇਕੱਠਾ ਕਰ ਦਿੱਤਾ, ਇਸ ਤਰ੍ਹਾਂ ਨਹੀਂ ਕਰਨਾ। ਜਦੋਂ ਵੀ ਅਸੀਂ ਪ੍ਰਸ਼ਾਦ ਕੱਢਣਾ ਹੈ ਉਸ ਨੂੰ ਜੇ ਪੰਜ ਸਿੱਖ ਹਨ, ਅੰਮ੍ਰਿਤਧਾਰੀ ਸਿੱਖ ਬੈਠੇ ਹਨ, ਉਹਨਾਂ ਦੇ ਵਿੱਚ ਵਰਤਾਉਣਾ ਹੈ। ਕਈਆਂ ਥਾਵਾਂ ਤੇ ਪੰਜਾਂ ਪਿਆਰਿਆਂ ਦੇ ਪ੍ਰਸ਼ਾਦ ਵਰਤਾਉਣ ਤੋਂ ਪਹਿਲਾਂ ਹੀ ਗ੍ਰੰਥੀ ਸਿੰਘ ਦਾ ਜਿਹੜਾ ਛੰਦਾ ਹੈ ਇਹ ਕੱਢਿਆ ਜਾਂਦਾ ਹੈ। ਕਈਆਂ ਥਾਵਾਂ ਦੇ ਵਿੱਚ ਪਹਿਲਾਂ ਪੰਜਾਂ ਪਿਆਰਿਆਂ ਨੂੰ ਵਰਤਾਇਆ ਜਾਂਦਾ ਹੈ, ਉਸ ਤੋਂ ਬਾਅਦ ਜੋ ਗ੍ਰੰਥੀ ਸਿੰਘ ਦਾ ਛੰਦਾ ਕੱਢਿਆ ਜਾਂਦਾ ਹੈ, ਉਸ ਤੋਂ ਬਾਅਦ ਜਿਹੜੇ ਸਿੱਖ ਨੇ ਗੁਰੂ ਦਾ ਪ੍ਰਸ਼ਾਦ ਵਰਤਾਉਣਾ ਹੈ ਉਹ ਆਪਣਾ ਮੂੰਹ ਜਿਹੜਾ ਹੈ ਉਹ ਸਰੋਪੇ ਦੇ ਨਾਲ ਢੱਕ ਕੇ, ਜੋ ਆਪਣਾ ਹਜੂਰੀਆ ਹੁੰਦਾ ਹੈ ਇਸ ਨਾਲ ਢੱਕ ਕੇ ਹੀ ਜੋ ਸੰਗਤ ਦੇ ਵਿੱਚ ਪ੍ਰਸ਼ਾਦ ਹੈ ਇਹ ਵਰਤਾਉਣਾ ਹੈ ਤੇ ਸੰਗਤ ਨੇ ਨਾਲ ਨਾਲ ਵਾਹਿਗੁਰੂ ਸਿਮਰਨ ਦਾ ਜਾਪ ਕਰਨਾ ਹੈ ਜੀ। ਇਹ ਜੋ ਕੜਾਹ ਪ੍ਰਸ਼ਾਦ ਵਰਤਾਉਣ ਦੀ ਜਿਹੜੀ ਮਰਿਆਦਾ ਹੈ, ਇਹ ਇਸ ਤਰ੍ਹਾਂ ਹੈ ਤੇ ਗੁਰੂ ਦੇ ਸਿੱਖ ਨੇ ਇਸ ਤਰ੍ਹਾਂ ਹੀ ਜਿਹੜੀ ਮਰਿਆਦਾ ਹੈ ਇਸ ਨੂੰ ਕਾਇਮ ਰੱਖਣਾ ਹੈ। ਤੇ ਸਭ ਤੋਂ ਜ਼ਰੂਰੀ ਹੈ ਗੁਰੂ ਘਰਾਂ ਦੇ ਵਿੱਚ ਸਰਬਲੋਹ ਦੇ ਬਾਟੇ ਹੀ, ਸਰਬਲੋਹ ਦੇ ਭਾਂਡੇ ਦਰਬਾਰ ਦੇ ਵਿੱਚ ਵਰਤੇ ਜਾਣ। ਹੋਰ ਆਦਿਕ ਕਿਸੇ ਵੀ ਤਰ੍ਹਾਂ ਦੇ ਭਾਂਡੇ ਜਿਹੜੇ ਹਨ, ਸਟੀਲ ਦੇ ਜਾਂ ਹੋਰ ਕਿਸੇ ਤਰ੍ਹਾਂ ਦੇ, ਉਹ ਜਿਹੜੇ ਹਨ ਉਹ ਸ਼ੋਭਦੇ ਨਹੀਂ ਹਨ। ਇਸ ਕਰਕੇ ਸਰਬਲੋਹ ਦੇ ਜਿਹੜੇ ਬਾਟੇ ਹਨ, ਇਹ ਗੁਰੂ ਘਰ ਦੀ ਮਰਿਆਦਾ ਅਨੁਸਾਰ ਸਰਬਲੋਹ ਦੇ ਬਾਟਿਆਂ ਨੂੰ ਹੀ ਮਾਨਤਾ ਦਿੱਤੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।